ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ Sahib Khushi vlog. ਅੱਜ ਦੀ ਵੀਡੀਓ ਹੈਗੀ ਉਹਨਾਂ ਭੈਣਾਂ ਲਈ ਜਿਹੜੀਆਂ ਪਰੇਸ਼ਾਨ ਨੇ। ਵਿੰਟਰ ਹੈ, ਸਾਡੇ ਬੱਚਿਆਂ ਦੇ ਖੁਸ਼ਕੀ ਹੋ ਗਈ ਹੈ, ਸਾਡੀ ਸਕਿਨ ਜਿਹੜੀ ਹੈ ਇੱਕਦਮ ਖਿੱਚੀ ਖਿੱਚੀ ਨਜ਼ਰ ਆਉਂਦੀ ਹੈ, ਸਾਡੀ ਸਕਿਨ ਤੇ ਗਲੋ ਨਹੀਂ ਹੈਗਾ, ਸਾਡੇ ਸਕਿਨ ਤੇ ਮਤਲਬ ਕਿ ਐਰਾ ਵਗੈਰਾ ਨੱਥੂ ਵਗੈਰਾ ਬਹੁਤ ਕੁਝ ਹੋ ਚੁੱਕਿਆ। ਕਿਉਂਕਿ ਮੈਨੂੰ ਪਤਾ ਹੈ ਸਰਦੀ ਹੈ, ਸਰਦੀ ਦੇ ਵਿੱਚ ਆਪਣੀ ਸਕਿਨ ਤੇ ਨਾ ਇੱਕ ਨਾ ਅਜੀਬ ਜਿਹਾ ਉਹ ਹੁੰਦਾ ਏ, ਖਿਚਾਓ ਜਿਹਾ ਪੈਣ ਲੱਗ ਜਾਂਦਾ ਹੈ ਨਾ, ਤੇ ਸਕਿਨ ਦਾ ਗਲੋ ਵੀ ਜਿਹੜਾ ਉਹ ਵੀ ਨਹੀਂ ਰਹਿੰਦਾ ਹੈਗਾ। ਵਿਆਹ ਆ ਜਾਂਦੇ ਨੇ, ਉੱਤੋਂ ਪਾਰਟੀਆਂ ਆ ਜਾਂਦੀਆਂ, ਕਿਉਂਕਿ ਸਰਦੀਆਂ ਵਿੱਚ ਹੀ ਜ਼ਿਆਦਾ ਫੰਕਸ਼ਨ ਵਗੈਰਾ ਵਿਆਹ ਵਾਲੇ ਆਉਂਦੇ ਨੇ, ਤੇ ਫਿਰ ਜਦੋਂ ਸਕਿਨ ਨਾ ਸਾਡੀ ਚਮਕਦੀ ਹੋਵੇ ਤੇ ਇੰਨਾ ਮਤਲਬ ਕਿ ਬੁਰਾ ਲੱਗਦਾ ਏ। ਫਿਰ ਉੱਥੇ ਸੋਚਦੇ ਆ ਵੀ ਇੱਥੇ ਕੀ ਲਗਾਈਏ, ਹੈ ਨਾ। ਟੈਨਸ਼ਨ ਨਹੀਂ ਲੈਣੀ ਹੈਗੀ, ਦੱਸਦੀ ਹਾਂ ਤੁਹਾਨੂੰ ਕੀ ਲਗਾਉਣਾ।
ਤੇ ਹਾਂਜੀ ਮੇਰੀਆਂ ਭੈਣਾਂ, ਪਰੇਸ਼ਾਨ ਨਾ ਹੋਵੋ, ਸਕਿਨ ਡਰਾਈ ਹੋ ਚੁੱਕੀ ਹੈ ਤੇ ਬਿਲਕੁਲ ਵੀ ਪਰੇਸ਼ਾਨ ਨਾ ਹੋਵੋ। ਤੁਹਾਨੂੰ ਦੱਸਦੇ ਹਾਂ, ਤਿੰਨ ਚਾਰ ਦਿਨ ਦੀ ਇਹ ਕਰੀਮ ਜੀ ਤੁਸੀਂ ਬਣਾ ਕੇ ਰੱਖ ਸਕਦੇ ਹੋ। ਆਪਾਂ ਲੈਣੀ ਖਾਲੀ ਕਟੋਰੀ ਤੇ ਉਹਦੇ ਵਿੱਚ ਪਾਣਾ ਆਪਾਂ ਨਾਰੀਅਲ ਦਾ ਆਇਲ, ਵਧੀਆ ਬ੍ਰਾਂਡ ਦਾ ਲੈਣਾ, ਨਾਰੀਅਲ ਦਾ ਤੇਲ ਪਾਣਾ। ਚਾਰ ਪੰਜ ਦਿਨ ਦਾ ਬਣਾ ਲਓ, ਠੀਕ ਹੈ, ਚਾਰ ਪੰਜ ਦਿਨ ਫੇਰ ਬਣਾ ਲਓ। ਨਾਰੀਅਲ ਦਾ ਪਾ ਲਿਆ ਆਇਲ, ਇੱਥੇ ਮੈਂ ਡੇਢ ਚਮਚਾ ਪਾ ਲਿਆ, ਠੀਕ ਹੈ ਜੀ। ਬਹੁਤ ਵਧੀਆ ਹੈ, ਬਹੁਤ ਸਕਿਨ ਨੂੰ ਬ੍ਰਾਈਟ ਕਰੇਗਾ, ਸਕਿਨ ਨੂੰ ਇੱਕਦਮ ਚਮਕਾਵੇਗਾ। ਦੂਜੀ ਚੀਜ਼ ਹੈਗੀ ਹੈ ਓਮੇਗਾ ਥ੍ਰੀ ਕੈਪਸੂਲ, ਇਹ ਜ਼ਰੂਰੀ ਹੈ। ਓਮੇਗਾ ਥ੍ਰੀ ਇਹਦੇ ਵਿੱਚ ਭਰਪੂਰ ਮਾਤਰਾ 'ਚ ਹੁੰਦਾ ਤੇ ਆਪਣੇ ਸਰੀਰ ਨੂੰ ਓਮੇਗਾ ਥ੍ਰੀ ਬਹੁਤ ਜ਼ਰੂਰੀ ਹੈ। ਵਿਟਾਮਿਨ ਈ ਦਾ ਕੈਪਸੂਲ ਹੈ ਗ੍ਰੀਨ ਕਲਰ ਦਾ, ਠੀਕ ਹੈ। ਤੇ ਤੁਸੀਂ ਇਹ ਖਾ ਵੀ ਸਕਦੇ ਹੋ, ਹਫਤੇ 'ਚ ਦੋ ਚਾਹੇ ਤਿੰਨ ਇਹ ਵਾਲੇ ਓਮੇਗਾ ਥ੍ਰੀ ਦੇ ਕੈਪਸੂਲ ਖਾ ਵੀ ਸਕਦੇ ਹੋ, ਕਿਉਂਕਿ ਸਕਿਨ ਲਈ ਬਹੁਤ ਵਧੀਆ ਹੁੰਦਾ ਹੈ। ਕਿਉਂਕਿ ਜਿਹੜੇ ਮਾਸ ਮੱਛੀ ਨਹੀਂ ਖਾਂਦੇ ਮੇਰੇ ਵਾਂਗੂ, ਹਨਾ, ਵੈਜੀਟੇਬਲਸ ਨੇ, ਤੇ ਉਹ ਜਿਹੜੇ ਤੁਸੀਂ ਇਹ ਵਾਲੀਆਂ ਚੀਜ਼ਾਂ ਖਾਇਆ ਕਰੋ। ਕੈਪਸੂਲ ਹੋ ਗਿਆ ਓਮੇਗਾ ਥ੍ਰੀ ਦਾ, ਅਲਸੀ ਹੋ ਗਿਆ ਔਰ ਚੀਆ ਸੀਡ ਹੋ ਗਈ, ਨਹੀਂ ਤਾਂ ਬਾਕੀ ਤਾਂ ਚਲੋ ਆਂਡਾ, ਹਨਾ, ਮੀਟ ਮਛਲੀ ਲੋਕ ਖਾ ਹੀ ਲੈਂਦੇ ਨੇ। ਤੀਸਰੀ ਚੀਜ਼ ਲੈਣੀ ਆਪਾਂ aloe vera gel. Aloe vera gel ਤੁਸੀਂ ਕਿਸੇ ਵੀ ਬ੍ਰਾਂਡ ਦਾ ਲੈ ਸਕਦੇ ਹੋ ਤੇ ਉਹ ਤੁਹਾਡੀ ਮਰਜ਼ੀ ਹੋਵੇਗੀ। ਬਸ ਸਿਰਫ ਤਿੰਨ ਚੀਜ਼ਾਂ। ਤੇ ਚੌਥੀ ਚੀਜ਼ ਇਹਦੇ ਵਿੱਚ ਪਾਣੀ ਆਪਣੇ ਪਟਾਰੇ 'ਚ ਖੋਲਦੇ ਆ। ਇਹ ਦੇਖੋ ਮੇਰਾ ਪਟਾਰਾ, ਪਟਾਰੇ ਵਿੱਚੋਂ ਖੋਲਦੇ ਆ ਆਪਣੇ ਚ ਕੀ ਪਾਣਾ ਅੱਜ ਦੱਸਦੀ ਆ ਮੈਂ ਤੁਹਾਨੂੰ। ਤੇ ਆ ਦੇਖੋ, ਇਹਦੇ ਵਿੱਚ ਪਾਣੀ ਹੈ ਸਿਰਫ ਇੱਕ ਚੁਟਕੀ, ਇੱਕ ਚੁਟਕੀ ਫਿਟਕੜੀ, ਸਿਰਫ ਮਾਤਰ ਇੱਕੋ ਚੁਟਕੀ। ਇਹ ਤੁਹਾਡੀ ਸਕਿਨ ਨੂੰ ਨਾ ਟਾਈਟ ਕਰੇਗੀ, ਠੀਕ ਹੈ। ਜਿਹੜੀ ਫਟਕੜੀ ਹੁੰਦੀ ਹੈ ਨਾ, ਸਕਿਨ ਨੂੰ ਟਾਈਟ ਕਰਨ ਵਿੱਚ ਕੰਮ ਆਉਂਦੀ ਹੈ। ਸਕਿਨ ਤੁਹਾਡੀ ਇੰਨੀ ਟਾਈਟ ਕਰ ਦਿੰਦੀ ਹੈ, ਇੰਨੀ ਬ੍ਰਾਈਟ ਕਰ ਦਿੰਦੀ, ਬਹੁਤ ਵਧੀਆ ਹੁੰਦੀ ਹੈ। ਹੌਲੀ ਹੌਲੀ ਜਿਹੜੇ ਤੁਹਾਡੇ ਓਪਨ ਪੋਰਸ ਨੇ ਉਹ ਜਿਹੜੇ ਬੰਦ ਹੋਣੇ ਸ਼ੁਰੂ ਹੋ ਜਾਂਦੇ ਨੇ, ਜਿਨ੍ਹਾਂ ਦੀ ਸਕਿਨ ਲੂਜ਼ ਹੁੰਦੀ ਹੈ। ਇਸੇ ਤਰੀਕੇ ਨਾਲ ਤੁਸੀਂ ਫਿਟਕੜੀ ਦਾ ਇਸਤੇਮਾਲ ਕਰਦੇ ਰਹੋਗੇ ਨਾ ਡੇਲੀ, ਜ਼ਿਆਦਾ ਨਹੀਂ ਪਾਣੀ ਹੈਗੀ ਕਿਉਂਕਿ ਫਿਰ ਨਾ ਸਕਿਨ ਖਿੱਚੀ ਖਿੱਚੀ ਲੱਗਣ ਲੱਗ ਜਾਂਦੀ ਹੈ। ਇਸ ਤਰੀਕੇ ਨਾਲ ਮਿਕਸ ਜੀ ਕਰਕੇ ਸਿਰਫ ਇੱਦਾਂ ਦੀ ਕਰੀਮ ਬਣਾ ਲੈਣੀ ਹੈ। ਰਾਤ ਨੂੰ ਤੁਸੀਂ ਡੇਲੀ ਸੌਣ ਲੱਗੇ ਸਿਰਫ ਦੋ ਬੂੰਦਾਂ ਹੱਥਾਂ ਤੇ ਲਓ ਤੇ ਮਸਾਜ ਕਰ ਲਓ ਚੰਗੀ ਤਰ੍ਹਾਂ ਚਿਹਰੇ ਦੀ, ਠੀਕ ਹੈ ਜੀ। ਇਹ ਦੇਖੋ, ਕੱਲਾ ਨਾਰੀਅਲ ਤੇਲ ਲਾਉਣ ਵਾਸਤੇ ਵੀ ਤਾਂ ਕਹਿੰਦੇ ਹੀ ਆ, ਕੱਲਾ ਨਾਰੀਅਲ ਤੇਲ ਦੀ ਬਜਾਏ ਤੁਸੀਂ ਇਸ ਤਰੀਕੇ ਨਾਲ ਇਹਦੀ ਕਰੀਮ ਜੀ ਬਣਾ ਲਓ। ਇਸ ਤਰੀਕੇ ਦਾ ਲਿਕਵਿਡ ਫਾਰਮ ਜਿਹਾ ਬਣ ਜਾਣਾ ਹੈ। ਹੱਥ ਤੇ ਲਓ ਤੇ ਬਸ ਮਸਾਜ ਕਰੋ ਤੇ ਤੁਹਾਡਾ ਚਿਹਰਾ ਦੇਖਿਓ ਦਿਨੋਂ ਦਿਨ ਇੰਨਾ ਨਿਖਰੇਗਾ ਤੇ ਇੰਨੇ ਰਿੰਕਲ ਰੁੰਕਲ ਸਭ।
ਲਈ ਤੁਸੀਂ ਰੈਮਡੀ ਬਿਲਕੁਲ ਸਿਰਫ ਤਿੰਨ ਚਾਰ ਚੀਜ਼ਾਂ ਪੈਣੀਆਂ ਨੇ, ਇਹ ਬਣਾ ਕੇ ਤੁਸੀਂ ਰੱਖ ਸਕਦੇ ਹੋ, ਠੀਕ ਹੈ। ਇਹ ਸਿਰਮ ਸਿਰਫ ਚਾਰ ਪੰਜ ਦਿਨ ਲਈ ਬਣਾ ਕੇ ਰੱਖ ਸਕਦੇ ਹੋ। ਤੁਸੀਂ ਕੋਈ ਵੀ ਬ੍ਰਾਂਡ ਦਾ ਐਲੋਵੇਰਾ ਲੈ ਸਕਦੇ ਹੋ ਨਾ, ਕਰੀਮੀ ਟੈਕਸਚਰ ਵਿੱਚ ਹੋ ਜਾਏਗਾ। ਕਰੀਮੀ ਟੈਕਸਚਰ ਹੋ ਕੇ ਤੁਸੀਂ ਰੱਖ ਸਕਦੇ ਹੋ ਚਾਰ ਪੰਜ ਦਿਨ ਲਈ। ਬਸ ਥੋੜਾ ਜਿਹਾ ਇਸ ਤਰੀਕੇ ਨਾਲ ਦੇਖੋ, ਆ ਮੈਂ ਤੁਹਾਨੂੰ ਦੱਸਦੀ ਹਾਂ, ਇਸ ਤਰੀਕੇ ਨਾਲ ਆ ਦੇਖੋ, ਇਸ ਤਰੀਕੇ ਨਾਲ ਲਿਆ ਹੱਥਾਂ ਤੇ, ਆ ਦੇਖੋ, ਆ ਲਿਆ, ਸਕਿਨ ਰਾਤ ਨੂੰ, ਦਿਨੇ, ਦੁਪਹਿਰੇ ਬੱਚੇ ਸਕੂਲ ਜਾਂਦੇ ਆ, ਤੁਸੀਂ ਕਿਤੇ ਜਾਣਾ ਹੋਵੇ, ਐਦਾਂ ਆਪਣੇ ਚਿਹਰੇ ਤੇ ਲਗਾਓ। ਹਾਂ ਦੇਖੋ, ਦੇਖੋ ਚਮਕ, ਬਹੁਤ ਅਲੱਗ ਤਰੀਕੇ ਦੀ ਚਮਕ ਆਉਂਦੀ ਹੈ, ਕਿਉਂਕਿ ਜਦੋਂ ਆਪਾਂ ਕੱਲਾ ਨਾਰੀਅਲ ਦਾ ਤੇਲ ਲਗਾਉਂਦੇ ਹਾਂ ਨਾ, ਉਹ ਥੋੜ੍ਹਾ ਖੁਸ਼ਕ ਕਰ ਜਾਂਦਾ ਹੈ। ਸਰਦੀਆਂ ਵਿੱਚ ਥੋੜ੍ਹਾ ਨਾਰੀਅਲ ਤੇਲ ਵੀ ਖੁਸ਼ਕ ਹੋ ਜਾਂਦਾ ਹੈ। ਅਤੇ ਜਿਹੜਾ ਓਮੇਗਾ ਥ੍ਰੀ ਹੁੰਦਾ ਹੈ, ਉਹ ਤੇ ਇਹ ਤੁਹਾਡੇ ਜਿਹੜੇ ਨਾ ਡਾਰਕ ਸਰਕਲ ਹੁੰਦੇ ਨੇ ਨਾ, ਇਹਨਾਂ ਵਾਸਤੇ ਬਹੁਤ ਵਧੀਆ ਹੁੰਦਾ। ਜਿਨ੍ਹਾਂ ਦੇ ਜ਼ਿਆਦਾ ਡਾਰਕ ਸਰਕਲ ਨੇ, ਉਹ ਕੀ ਕਰਨ, ਓਮੇਗਾ ਥ੍ਰੀ ਦਾ ਕੈਪਸੂਲ ਰੋਜ਼ ਰਾਤ ਨੂੰ ਇੱਦਾਂ ਆਪਣੇ ਹੱਥ 'ਤੇ ਲਾ ਕੇ ਉਹਦੀ ਫਿੰਗਰ ਦੇ ਨਾਲ ਨਾ ਇੱਦਾਂ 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 ਮਸਾਜ ਕਰਿਆ ਕਰੋ। ਇਸ ਤਰੀਕੇ ਨਾਲ ਇੱਦਾਂ ਹਲਕੇ ਹੱਥਾਂ ਨਾਲ ਮਸਾਜ ਡੇਲੀ ਕਰੋ। ਅੱਖਾਂ 'ਚ ਕਾਲੀਆਂ ਨੇ, ਇੱਦਾਂ ਕਰਕੇ ਡੇਲੀ ਮਸਾਜ ਕਰੋ ਇਸ ਤਰੀਕੇ ਨਾਲ, ਠੀਕ ਹੈ। ਅਤੇ ਇਹ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ ਹੈ ਓਮੇਗਾ ਥ੍ਰੀ। ਜਿਹੜੀ ਫਿਟਕੜੀ ਹੈ, ਉਹ ਆਪਣੀ ਸਕਿਨ ਨੂੰ ਨਾ ਲੂਜ਼ ਕਰਦੀ ਹੈ। ਜਿਨ੍ਹਾਂ ਦੀ ਸਕਿਨ ਢਲਕ ਗਈ ਹੈ, ਜਿਨ੍ਹਾਂ ਦੇ ਰਿੰਕਲ ਪੈਣੇ ਸ਼ੁਰੂ ਹੋ ਗਏ ਨੇ, ਜਿਨ੍ਹਾਂ ਦੇ ਕਈ ਵਾਰ ਨਾ ਆਹ ਚੀਜ਼ਾਂ 'ਤੇ ਛੋਟੇ ਛੋਟੇ ਲੈਂਸ ਨਜ਼ਰ ਆਉਂਦੀਆਂ ਨੇ, ਆਹ ਮੱਥੇ 'ਤੇ ਲੈਂਸ ਨਜ਼ਰ ਆਉਂਦੀਆਂ ਨੇ, ਇਸ ਤਰੀਕੇ ਨਾਲ ਜਿਹੜੀ ਫਿਟਕੜੀ ਹੁੰਦੀ ਹੈ ਨਾ, ਇਹ ਆਪਣੀ ਸਕਿਨ ਨੂੰ ਟਾਈਟ ਕਰਦੀ ਹੈ। ਇਹ ਬਹੁਤ ਵਧੀਆ ਹੁੰਦੀ ਫਿਟਕੜੀ। ਜਦੋਂ ਤੁਸੀਂ ਨਹਾਉਂਦੇ ਆ, ਨਹਾਉਣ ਲੱਗਿਆਂ ਵੀ ਤੁਸੀਂ ਦੋ ਚਾਰ ਚੁਟਕੀਆਂ, ਜਿਹੜੀ ਕਿ ਅੱਧਾ ਕੁ ਚਮਚਾ ਨਹਾਉਣ ਵਾਲੀ ਬਾਲਟੀ 'ਚ ਪਾ ਕੇ ਨਹਾਉਣ ਸਮੇਂ ਵੀ ਤੁਸੀਂ ਪਾ ਸਕਦੇ ਹੋ, ਕਿ ਤੁਹਾਡਾ ਸਾਰਾ ਸਰੀਰ ਜਿਹੜਾ ਹੈ ਨਾ ਬਿਲਕੁਲ ਟਾਈਟ ਜਿਹਾ ਹੋ ਜਾਵੇ ਅਤੇ ਇੰਨੀ ਵਧੀਆ ਸਕਿਨ ਹੋ ਜਾਵੇ, ਸਾਰੇ ਪੁੱਛਣਗੇ ਕਿ ਤੁਸੀਂ ਕੀ ਲਗਾਉਂਦੇ ਹੋ, ਤੁਹਾਡੀ ਸਕਿਨ ਇੰਨੀ ਕਿਉਂ ਚਮਕ ਰਹੀ ਹੈ, ਤੁਸੀਂ ਕਿਹੜੀਆਂ ਰੈਮਡੀਆਂ ਇਸਤੇਮਾਲ ਕਰ ਰਹੇ ਹੋ। ਫਿਰ ਤੁਸੀਂ ਕਹਿਣਾ ਜੀ ਚਲੋ ਆ ਬਿੰਦੂ ਦੇ ਚੈਨਲ 'ਤੇ ਅਤੇ Sahib Khushi vlog ਸਰਚ ਕਰੋ ਅਤੇ ਤੁਹਾਨੂੰ ਰੈਮਡੀ ਇੱਕ ਤੋਂ ਇੱਕ ਮਿਲ ਜਾਏਗੀ, ਠੀਕ ਹੈ ਜੀ। ਅਤੇ ਆਹ ਦੇਖੋ, ਮੈਂ ਕਹਿੰਦੀ ਇੰਨਾ ਵਧੀਆ ਪਿਆਰਾ ਗਲੋ ਆਉਂਦਾ ਨਾ। ਦੇਖੋ, ਮਸਾਜ ਕਰਨੀ ਹੈ ਤੁਸੀਂ, ਮੈਂ ਹਮੇਸ਼ਾ ਤੁਹਾਨੂੰ ਦੱਸਦੀ ਹਾਂ ਕਿ ਮਸਾਜ ਬਹੁਤ ਜ਼ਰੂਰੀ ਹੈ ਕਰਨੀ, ਹਮੇਸ਼ਾ ਉੱਪਰਲੀ ਡਾਇਰੈਕਸ਼ਨ ਵਿੱਚ ਹੈ। ਇਸ ਤਰੀਕੇ ਨਾਲ ਹਮੇਸ਼ਾ ਮਸਾਜ ਉੱਪਰਲੀ ਡਾਇਰੈਕਸ਼ਨ 'ਚ ਹੀ ਕਰਨੀ ਹੈ ਕਿ ਜਿਹੜੀ ਆ ਤੁਹਾਡੀ ਸਕਿਨ ਨੀਚੇ ਨੂੰ ਢਲਕਦੀ ਹੈ ਨਾ, ਉੱਪਰ ਨੂੰ ਰਵੇ, ਠੀਕ ਹੈ। ਇਸ ਤਰੀਕੇ ਨਾਲ ਇੱਥੇ ਵੱਟ ਨਾ ਪੈਣ, ਆਹ ਸਕਿਨ ਇੱਥੇ ਲੂਜ਼ ਨਾ ਹੋਵੇ, ਰਿੰਕਲ ਨਾ ਪੈਣ, ਝੁਰੜੀਆਂ ਨਾ ਪੈਣ। ਖੁਸ਼ ਰਿਹਾ ਕਰੋ, ਜਿੰਨਾ ਖੁਸ਼ ਰਹੋਗੇ ਓਨਾ ਹੀ ਤੁਹਾਡੇ ਲਈ ਵਧੀਆ ਹੈ, ਕਿਉਂਕਿ ਮੱਥੇ ਵੱਟ ਪਾ ਕੇ ਆਪਾਂ ਕੀ ਲੈ ਜਾਣਾ ਦੁਨੀਆ ਤੋਂ। ਖੁਸ਼ ਰਿਹਾ ਕਰੋ ਤੇ ਖੁਸ਼ ਰੱਖਿਆ ਕਰੋ ਤੇ ਖੁਸ਼ ਰਹਿਣ ਦਿਆ ਕਰੋ। ਆਹ ਦੇਖੋ ਜੀ, ਮੇਰਾ ਤੇ ਮੇਨ ਮਕਸਦ ਇਹੀ ਹੈ, ਤੁਹਾਨੂੰ ਕੁਦਰਤ ਨਾਲ ਜੋੜ ਕੇ ਰੱਖਾਂ, ਨੈਚੁਰਲ ਚੀਜ਼ਾਂ ਨਾਲ ਜੋੜ ਕੇ ਰੱਖਾਂ ਕਿ ਤੁਸੀਂ ਆਪਣੀ ਸਕਿਨ ਨੂੰ ਇੱਕਦਮ ਸ਼ੀਸ਼ੇ ਵਾਂਗੂ ਲਿਸ਼ਕਾ ਕੇ ਰੱਖੋ। ਕੋਈ ਜ਼ਰੂਰਤ ਨਹੀਂ ਮਹਿੰਗੀਆਂ ਮਹਿੰਗੀਆਂ ਕਰੀਮਾਂ ਲੈਣ ਨੂੰ। ਸਰਦੀ 'ਚ ਤੇ ਤੁਹਾਨੂੰ ਕੋਈ ਕਹਿੰਦਾ ਨਾ ਫਲਾਣੀ ਕਰੀਮ ਲਗਾ ਲਓ, ਢਮਕਾਣੀ ਕਰੀਮ ਲਗਾ ਲਓ, ਕੋਈ ਜ਼ਰੂਰਤ ਨਹੀਂ ਕਰੀਮਾਂ, ਕੋਈ ਫਾਇਦਾ ਨਹੀਂ ਸਰਦੀ 'ਚ ਲਗਾਉਣ ਦਾ, ਕਿਉਂਕਿ ਸਰਦੀ ਵਿੱਚ ਆਪਣੀ ਸਕਿਨ ਰੁੱਖੀ ਸੁੱਖੀ ਜ਼ਿਆਦਾ ਹੁੰਦੀ ਹੈ, ਬੇਜਾਨ ਜ਼ਿਆਦਾ ਹੁੰਦੀ ਹੈ। ਫਿਰ ਉੱਥੇ ਆਪਾਂ ਨੂੰ ਬੜਾ ਹੀ ਗੁੱਸਾ ਆਉਂਦਾ ਹੈ ਕਿ ਇੰਨੇ ਪੈਸੇ ਵੀ ਲਾ ਲਏ ਨੇ, ਇੰਨੀ ਮਹਿੰਗੀ ਕਰੀਮ ਵੀ ਲੈ ਲਈ, ਸਾਡੀ ਸਕਿਨ 'ਤੇ ਫਿਰ ਵੀ ਨਹੀਂ ਫਰਕ ਪਿਆ। ਅਤੇ ਆਹ ਵਾਲੀ ਰੈਮਡੀ ਜਿਹੜੀ ਹੈ ਨਾ, ਜਿਹੜੀ ਮੈਂ ਤੁਹਾਨੂੰ ਦੱਸੀ ਹੈ, ਇਹ ਬਹੁਤ ਵਧੀਆ, ਠੀਕ ਹੈ, ਬਹੁਤ ਵਧੀਆ, ਬਹੁਤ ਹੀ ਕਮਾਲ ਦੀ ਰੈਮਡੀ ਹੈ। ਇਹ ਤੁਸੀਂ ਚਾਰ ਪੰਜ ਦਿਨ ਲਈ, ਜਿਵੇਂ ਮੈਂ ਤੁਹਾਨੂੰ ਦੱਸਿਆ, ਇੱਕ ਕੈਪਸੂਲ ਲੈਣਾ, ਦੋ ਚਮਚ ਤੇਲ ਦੇ ਪਾਏ ਆ, ਮਤਲਬ ਕਿ ਨਾਰੀਅਲ ਦਾ ਤੇਲ, ਇੱਕ ਕੈਪਸੂਲ ਪਾਇਆ, ਥੋੜ੍ਹੀ ਜਿਹੀ ਐਲੋਵੀਰਾ ਪਾਈਏ, ਚੁਟਕੀ ਇੱਕ ਪਾਣੀ ਆਪਾਂ ਫਿਟਕੜੀ ਕੁੱਟ ਕੇ ਉਹਦਾ ਪਾਊਡਰ ਬਣਾ ਕੇ ਰੱਖ ਲਓ, ਠੀਕ ਹੈ ਜੀ।
ਤੇ ਜਿਹੜੀ ਮੈਂ ਸਵੇਰੇ ਮੁਲੇਠੀ ਪਾਊਡਰ ਤੇ ਪਾਈ ਹੋਈ ਹੈ ਨਾ ਵੀਡੀਓ ਖਾਸ, ਮਤਲਬ ਕਿ ਜਿਨ੍ਹਾਂ ਦੇ ਛਾਈਆਂ ਨੇ, ਪਰਸੋਂ ਵੀ ਪਾਈ ਸੀਗੀ, ਉਹ ਪਾਈ ਸੀਗੀ ਡਰਾਈ ਸਕਿਨ ਲਈ, ਅੱਜ ਪਾਈ ਹੈ ਮੈਂ oily skin ਲਈ। ਉਹ ਵੀ ਤੁਸੀਂ ਦੇਖੋ, ਬਹੁਤ ਵਧੀਆ। ਜਿਨ੍ਹਾਂ ਦੇ ਹੈਗੀਆਂ ਨੇ ਛਾਈਆਂ, ਜਿਹੜੇ ਛਾਈਆਂ ਤੋਂ ਪਰੇਸ਼ਾਨ ਨੇ, ਜਿਹੜੀ ਮੈਂ ਦੱਸੀਆਂ ਨੇ ਚੀਜ਼ਾਂ, ਉਹ ਪਾ ਕੇ ਤੁਸੀਂ ਫੇਸ ਪੈਕ ਲਗਾਉਣਾ, ਨਾਲੇ ਤਾਂ ਰੰਗ ਗੋਰਾ ਹੋ ਜਾਊਗਾ ਤੇ ਨਾਲੇ ਤੁਹਾਡੀਆਂ ਛਾਈਆਂ ਦਾ ਤੇ ਮੈਂ ਕਹਿੰਦੀ ਇੰਨੀਆਂ ਲਾਈਟ ਹੋ ਜਾਣਗੀਆਂ, ਹੌਲੀ ਹੌਲੀ ਹੁੰਦੀਆਂ, ਪਤਾ ਹੀ ਨਹੀਂ ਜਾਣਾ ਵੀ ਗਈਆਂ ਕਿੱਥੇ। ਆਹ ਦੇਖੋ ਕਿੰਨੀ ਸੋਹਣੀ ਸਕਿਨ ਚਮਕਣ ਲੱਗ ਗਈ। ਆਹ ਦੇਖੋ, ਤੁਸੀਂ ਖੁਦ ਦੇਖ ਸਕਦੇ ਹੋ। ਆਹ ਦੇਖੋ, ਬਹੁਤ ਵਧੀਆ ਗਲੋ ਆਉਂਦਾ ਹੈ, ਬਹੁਤ ਹੀ ਪਿਆਰਾ। ਕਿਉਂਕਿ ਆਪਾਂ ਜਦੋਂ ਵੀ ਵੀਡੀਓ ਬਣਾਉਂਦੇ ਹਾਂ, ਆਪਾਂ ਕੋਈ ਮੇਕਅਪ ਨਹੀਂ ਲਗਾਉਂਦੇ, ਕਿਉਂਕਿ ਦੇਖੋ ਆਪਾਂ ਤੁਹਾਨੂੰ ਰੈਮਡੀ ਲਗਾ ਕੇ ਦੱਸਣੀ ਹੁੰਦੀ, ਕਿਉਂਕਿ ਮੈਂ ਉੱਦਾਂ ਦੱਸਦੀ ਨਹੀਂ ਹੈਗੀ, ਕਿਉਂਕਿ ਉੱਦਾਂ ਫਿਰ ਇਹ ਹੁੰਦਾ ਏ ਕਈਆਂ ਦੇ ਮਨ 'ਚ ਡਾਊਟ ਹੁੰਦਾ ਕਿ ਫੇਕ ਹੈ ਸਾਰਾ ਕੁਝ, ਵੀ ਆਪਣੇ ਤਾਂ ਇਸਤੇਮਾਲ ਕਰਦੀ ਨਹੀਂ ਹੈਗੀ ਚਿਹਰੇ ਤੇ, ਸਾਨੂੰ ਦੱਸਦੀ ਹੈ। ਠੀਕ ਹੈ, ਆਪਾਂ ਰਿਸਰਚ ਕਰਕੇ ਪਹਿਲਾਂ ਆਪਾਂ ਰਿਸਰਚ ਕਰਦੇ ਹਾਂ ਇਸ ਚੀਜ਼ ਤੇ, ਜਿਹੜੀ ਵੀ ਮੈਂ ਤੁਹਾਨੂੰ ਚੀਜ਼ ਦੱਸਦੀ ਹਾਂ ਉੱਤੇ ਰਿਸਰਚ ਕਰੀਦੀ ਹੈ। ਰਿਸਰਚ ਕਰਕੇ ਫਿਰ ਜਦੋਂ ਉਹਦਾ ਲਾਭ ਮਿਲਦਾ, ਉਹਦਾ ਗੁਣ ਮਿਲਦਾ ਹੈ ਨਾ, ਆਪ ਪਹਿਲਾਂ ਮੈਂ ਇਸਤੇਮਾਲ ਕਰਦੀ ਹਾਂ। ਜੇ ਮੈਨੂੰ ਨਹੀਂ ਰਿਐਕਸ਼ਨ ਕੀਤਾ ਮੇਰੀ ਸਕਿਨ ਤੇ ਵਧੀਆ, ਤਾਂ ਫਿਰ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ ਕਿ ਵਾਕਈ ਬਹੁਤ ਵਧੀਆ ਚੀਜ਼ ਹੈ। ਠੀਕ ਹੈ ਜੀ। ਤੇ ਜਿਹੜੀ ਮੈਂ ਇੱਕ ਵੀਡੀਓ ਪਿੰਪਲਾਂ ਵਾਸਤੇ ਪਾਈ ਹੈ ਨਾ, ਅਮਰੂਦ ਦੇ ਪੱਤਿਆਂ ਦਾ ਰਸ, ਅਮਰੂਦ ਦੇ ਪੱਤੇ ਲੈਣੇ ਆ ਤੇ ਉਹਦਾ ਰਸ ਕੱਢ ਕੇ ਜਿਹੜਾ ਤੁਸੀਂ ਲਗਾਉਣਾ ਹੈ ਇਹ ਮੁਲਤਾਨੀ ਮਿੱਟੀ ਵਿੱਚ ਮਿਕਸ ਕਰਕੇ, ਤੁਹਾਡੇ ਜਿਹੜੇ ਪਿੰਪਲ ਦੇ ਨਿਸ਼ਾਨ ਹੁੰਦੇ ਨੇ ਨਾ, ਕਈਆਂ ਦੇ ਠੀਕ ਨਹੀਂ ਹੁੰਦੇ, ਕਈਆਂ ਦੇ ਮਾਤਾ ਦੇ ਨਿਸ਼ਾਨ ਹੁੰਦੇ ਨੇ, ਉਹਦੇ ਨਾਲ ਠੀਕ ਹੋ ਜਾਂਦੇ ਨੇ। ਤੇ ਬਾਕੀ ਤੁਸੀਂ ਇਹ ਵਾਲਾ ਜਿਹੜਾ ਮੈਂ ਤੁਹਾਨੂੰ ਹੁਣ ਦੱਸਿਆ ਨਾ, ਇਹ ਵਾਲੀ ਕਰੀਮ, ਇਹ ਲਗਾਉਣੀ ਸ਼ੁਰੂ ਕਰ ਦਿਓ। ਇਹ ਦੇਖੋ ਸਾਰੀ ਸਰਦੀ ਤੁਹਾਡਾ ਚਿਹਰਾ ਜਿਹੜਾ ਐਨ ਚਮਕੇਗਾ, ਸ਼ੀਸ਼ੇ ਵਾਂਗ ਚਮਕੇਗਾ, ਕਿਉਂਕਿ ਸਾਰੇ ਤੁਹਾਨੂੰ ਰੁਕ ਰੁਕ ਕੇ ਪੁੱਛਣਗੇ ਵੀ ਕਿੰਨੀ ਸੋਹਣੀ ਸਕਿਨ ਹੈ ਤੁਹਾਡੀ। ਆਹ ਦੇਖੋ ਬਹੁਤ ਵਧੀਆ ਹੈ। ਮੇਕਅਪ ਵੀ ਕਰੋਗੇ ਤਾਂ ਫਿਰ ਬਹੁਤ ਸੋਹਣਾ ਮੇਕਅਪ ਹੋਵੇਗਾ ਤੁਹਾਡਾ। ਤੁਹਾਡੇ ਬੱਚੇ ਵੀ ਲਗਾ ਸਕਦੇ ਨੇ, ਤੁਸੀਂ ਵੀ ਲਗਾਓ। ਰਾਤ ਨੂੰ ਤੁਸੀਂ ਇਸ ਤਰੀਕੇ ਨਾਲ ਮਸਾਜ ਕਰ ਲਓ। ਮਸਾਜ ਕਰਨ ਨੂੰ ਤੁਸੀਂ ਦਸ ਮਿੰਟ ਲਗਾਇਆ ਕਰੋ, ਤੁਹਾਡੇ ਰਿੰਕਲ ਨਹੀਂ ਆਉਣਗੇ, ਝੁਰੜੀਆਂ ਠੀਕ ਹੋ ਜਾਣਗੀਆਂ, ਫਾਈਨ ਲਾਈਨਸ ਜਿਹੜੀ ਹੁੰਦੀਆਂ ਨੇ ਹੌਲੀ ਹੌਲੀ ਰਿਮੂਵ ਹੁੰਦੀਆਂ ਸ਼ੁਰੂ ਹੋ ਜਾਣਗੀਆਂ, ਝੁਰੜੀਆਂ ਪੈਣੀਆਂ ਬੰਦ ਹੋਣਗੀਆਂ। ਆਹ ਲਟਕਦੀ ਸਕਿਨ, ਆਹ ਗਰਦਨ ਦੀ ਮਸਾਜ ਜ਼ਰੂਰ ਕਰਿਆ ਕਰੋ, ਲੰਬੀ ਗਰਦਨ ਸੋਹਣੀ ਲੱਗਦੀ ਹੈ ਇਸ ਤਰੀਕੇ ਨਾਲ। ਆਹ ਕੰਨ ਜਿਹੜੇ ਹੁੰਦੇ ਨੇ, ਇਹਨਾਂ ਦੀ ਮਸਾਜ ਕਰਿਆ ਕਰੋ ਇਸ ਤਰੀਕੇ ਨਾਲ। ਤੁਸੀਂ ਦਸ ਮਿੰਟ ਕੰਨਾਂ ਆਪਣਾ ਇੱਦਾਂ ਇੱਦਾਂ ਕਰੋਗੇ ਨਾ ਤੇ ਇਹ ਵਾਲੀਆਂ ਰਿੰਕਲ ਨਹੀਂ ਆਉਂਦੇ ਹੈਗੇ। ਆ ਜਿਹੜੀ ਸਕਿਨ ਢਲਕ ਜਾਂਦੀ ਹੈ, ਇਹ ਨਹੀਂ ਢਲਕਦੀ ਹੈਗੀ। ਦਸ ਮਿੰਟ ਕੰਨਾਂ ਨੂੰ ਵੀ ਇੱਦਾਂ ਇੱਦਾਂ ਕਰਿਆ ਕਰੋ, ਮਸਾਜ ਕਰਿਆ ਕਰੋ ਖਿੱਚ ਕੇ ਇਸ ਤਰੀਕੇ ਨਾਲ, ਫਿਰ ਦੇਖਿਓ ਚਿਹਰਾ। ਤੇ ਚਲੋ ਜੀ, ਉਮੀਦ ਹੈ ਕਿ ਤੁਹਾਨੂੰ ਵੀਡੀਓ ਜਿਹੜੀ ਹੈ ਬਹੁਤ ਪਸੰਦ ਆਈ ਹੋਵੇਗੀ। ਵੀਡੀਓ ਪਸੰਦ ਆਈ ਹੋਵੇ ਲਾਈਕ ਜ਼ਰੂਰ ਕਰ ਦੇਣਾ, ਕਮੈਂਟ ਕਰਨਾ ਸੋਹਣਾ ਜਿਹਾ, ਤੇ ਕਿੱਥੋਂ ਕਿੱਥੋਂ ਹੈਗੇ ਤੁਸੀਂ ਸਾਰੇ ਦੱਸਿਆ ਕਰੋ ਕਿ ਕਿੱਥੋਂ ਵੀਡੀਓ ਤੁਸੀਂ ਦੇਖਦੇ ਹੋ ਮੈਨੂੰ। ਤੇ ਲਓ ਜੀ, ਆਪਾਂ ਫਿਰ ਮਿਲਦੇ ਹਾਂ ਇੱਕ ਨਈ ਰੈਮਡੀ ਨਾਲ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਆਪਾਂ ਨੂੰ ਕਿ ਆਪਾਂ ਕਿਸ ਵਿਸ਼ੇ ਤੇ ਵੀਡੀਓ ਬਣਾਈਏ ਤੇ ਕਿਹੜੀ ਕਿਹੜੀ ਤੁਹਾਡੀ ਪ੍ਰੋਬਲਮ ਹੈ ਕਿ ਜਿਹਦਾ ਆਪਾਂ ਸੋਲਿਊਸ਼ਨ ਲੈ ਕੇ ਆਵਾਂਗੇ। ਤੇ ਆਪਾਂ ਪਹਿਲਾਂ ਰਿਸਰਚ ਕਰਦੇ ਹਾਂ, ਫਿਰ ਹੀ ਤੁਹਾਨੂੰ ਸਾਰਾ ਕੁਝ ਦੱਸਦੇ ਹਾਂ। ਫਿਰ ਮਿਲਦੇ ਹਾਂ ਇੱਕ ਨਈ ਵੀਡੀਓ ਨਾਲ। Bye bye.